ਬਹੁਤ ਸਾਰੇ clients Canada study visa apply ਕਰਨ ਲਈ ਸਾਨੂੰ ਹੀ ਚੂਜ਼ ਕਰ ਰਹੇ, ਕਿਉਂਕਿ ਅਸੀਂ ਹੰਡਰਡ ਪਰਸੈਂਟ ਕੈਨੇਡਾ ਦੇ ਵੀਜ਼ੇ ਲੈ ਕੇ ਆ ਰਹੇ। ਦੂਰੋਂ ਦੂਰੋਂ ਬੱਚੇ ਆ ਰਹੇ ਆ, ਨਵੀਂ ਤੋਂ ਨਵੀਂ ਪ੍ਰੋਫਾਈਲ ਆਪਣੇ ਵੀਜ਼ੇ ਲੈ ਕੇ ਆ ਰਹੇ ਆ। ਅੱਜ ਦੋਸਤੋ ਜਾਣਦੇ ਹਾਂ ਕੀ ਸੀ ਪ੍ਰੋਫਾਈਲ, ਕਿੰਨੇ ਬੈਂਡ ਸਕੋਰ ਸੀ, ਕਿੰਨੇ ਟਾਈਮ ਬਾਅਦ ਜਾ ਕੇ ਇਹਨਾਂ ਦਾ ਕੈਨੇਡਾ ਸਟੱਡੀ ਵੀਜ਼ਾ ਆਇਆ। ਸੋ ਇਹ ਵੀਡੀਓ ਤੁਸੀਂ ਜ਼ਰੂਰ ਐਂਡ ਤੱਕ ਦੇਖੋਗੇ, ਤੁਹਾਨੂੰ ਵੀ ਪਤਾ ਲੱਗੇ ਕਿ ਵੀਡੀਓ 'ਚ ਕਿਹੜੇ ਬੱਚਿਆਂ ਦੇ ਕਿਹੋ ਜਿਹੇ ਵੀਜ਼ੇ ਨੇ। ਜੇਕਰ ਤੁਹਾਡੀ ਪ੍ਰੋਫਾਈਲ ਉਹਨਾਂ ਬੱਚਿਆਂ ਨਾਲ ਰਲਦੀ ਹੈ ਤੇ ਤੁਸੀਂ ਵੀ ਆਪਣਾ ਕੈਨੇਡਾ ਸਟੱਡੀ ਵੀਜ਼ਾ ਹੰਡਰਡ ਪਰਸੈਂਟ ਲੈ ਸਕਦੇ ਹੋ। ਆਜੋ ਜਾਣਦੇ ਹਾਂ ਕੀ ਸੀ ਪ੍ਰੋਫਾਈਲ। ਕਿੱਥੋਂ ਬਿਲੋਂਗ ਕਰਦੇ ਹੋ?
ਜਲੰਧਰ ਤੋਂ।
ਕਿੰਨੇ ਬੈਂਡ ਸਕੋਰ ਆ ਤੁਹਾਡੇ?
ਮੇਰੇ ਛੇ ਪੁਆਇੰਟ ਪੰਜ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਇਲੈਵਨ ਡੇਜ਼।
ਤੁਹਾਡੀ ਪਹਿਲੇ ਰਿਫਿਊਜ਼ਲ ਲੱਗ ਚੁੱਕੀ ਸੀ?
ਹਾਂਜੀ, ਇੱਕ ਸੀ।
ਓਕੇ, ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
ਸਰ, ਥਰਟੀਨ ਡੇ ਬਸ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
ਨੌਵਾਂ ਦਿਨਾਂ ਬਾਅਦ ਆ ਗਿਆ ਜੀ।
ਕਿੰਨੇ ਬੈਂਡ ਸਕੋਰ ਸੀ ਤੁਹਾਡੇ?
ਸੈਵਨ ਬੈਂਡ।
ਕਿੰਨੇ ਬੈਂਡ ਸਕੋਰ ਆ ਬ੍ਰਦਰ?
ਮੇਰੇ ਓਵਰਆਲ ਛੇ ਸੀ।
ਤੇ ਰਿਫਿਊਜ਼ਲ ਸੀ ਤੁਹਾਡੀ?
ਹਾਂਜੀ, ਦੋ।
ਕਿੱਥੋਂ ਬਿਲੋਂਗ ਕਰਦੇ ਹੋ?
ਬਾਘਾ ਪੁਰਾਣਾ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਚੌਦਾਂ ਦਿਨਾਂ ਬਾਅਦ।
ਚੌਦਾਂ ਦਿਨਾਂ ਬਾਅਦ। ਪਬਲਿਕ ਕਾਲਜ 'ਚ ਪੈਕੇਜ ਕੀਤਾ ਜੀ?
ਪਬਲਿਕ, ਪਬਲਿਕ, ਹਾਂਜੀ।
ਕਿੱਥੋਂ ਬਿਲੋਂਗ ਕਰਦੇ ਬ੍ਰਦਰ?
ਬਠਿੰਡੇ ਤੋਂ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਤੇਈ ਦਿਨਾਂ ਬਾਅਦ।
ਤੇ ਕਿੰਨੇ ਬੈਂਡ ਸਕੋਰ ਸੀ ਤੁਹਾਡੇ? ਛੇ। ਤੇ ਰਿਫਿਊਜ਼ਲ ਤਾਂ ਨਹੀਂ ਤੁਹਾਡੀ?
ਸੀਗੀ ਇੱਕ।
ਸੇਮ ਕਾਲਜ ਆਪਾਂ ਅਪਲਾਈ ਕੀਤਾ ਜੀ?
ਹਾਂਜੀ।
ਤੇ ਸੇਮ ਕਾਲਜ ਆਪਣਾ ਵੀਜ਼ਾ ਆ ਗਿਆ। ਰੀਲਾਂਚ ਕੀਤੀ ਸੀ ਆਪਾਂ ਫਾਈਲ। ਕਿੱਥੋਂ ਬਿਲੋਂਗ ਕਰਦੇ ਬ੍ਰਦਰ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਕਿੰਨੇ ਟਾਈਮ ਬਾਅਦ ਆਪਣਾ ਵੀਜ਼ਾ ਆ ਗਿਆ?
ਫਿਫਟੀਨ ਡੇਜ਼।
ਕੋਈ ਆਪਣੀ ਰਿਫਿਊਜ਼ਲ?
ਹਾਂਜੀ, ਦੋ ਰਿਫਿਊਜ਼ਲ।
ਕਿੰਨੇ ਬੈਂਡ ਸਕੋਰ ਸੀ ਆਪਣੇ?
ਓਵਰਆਲ ਛੇ, ਇੱਕ ਚ ਪੰਜ ਪੁਆਇੰਟ ਪੰਜ।
ਕਿੱਥੋਂ ਬਿਲੋਂਗ ਕਰਦੇ ਬ੍ਰਦਰ ਆਪਾਂ?
ਫਿਰੋਜ਼ਪੁਰ ਤੋਂ।
ਕਿੰਨੇ ਬੈਂਡ ਸਕੋਰ ਸੀ ਆਪਣੇ?
ਸੱਠ ਓਵਰਆਲ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
ਥਰਟੀਨ ਡੇਜ਼।
ਓਕੇ, ਕਿੱਥੋਂ ਬਿਲੋਂਗ ਕਰਦੇ ਬ੍ਰਦਰ ਆਪਾਂ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ। ਤੇ ਗੈਪ ਸੀ ਆਪਣਾ?
ਹਾਂਜੀ, ਚਾਰ ਸੀ।
ਕਿੰਨੇ ਟਾਈਮ ਦਾ ਆਪਣਾ ਵੀਜ਼ਾ ਆਇਆ?
ਥਰਟੀਨ ਡੇਟ ਬਾਅਦ।
ਕਿੰਨੇ ਬੈਂਡ ਸਕੋਰ ਆ ਮੈਮ ਤੁਹਾਡੇ?
Six point five.
ਕਿੱਥੋਂ ਬਿਲੋਂਗ ਕਰਦੇ ਹੋ?
ਖੰਨੇ।
ਖੰਨੇ ਤੋਂ। ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਥਰਟੀਨ।
ਕਿੱਥੋਂ ਬਿਲੋਂਗ ਕਰਦੇ ਮੈਮ?
ਸ਼੍ਰੀ ਮੁਕਤਸਰ ਸਾਹਿਬ।
ਤੇ ਆਪਣੀ ਕੋਈ ਰਿਫਿਊਜ਼ਲ ਤਾਂ ਨਹੀਂ ਸੀ?
ਇੱਕ ਰਿਫਿਊਜ਼ਲ ਹੈ।
ਕਿੰਨੇ ਟਾਈਮ ਬਾਅਦ ਆਪਣਾ ਵੀਜ਼ਾ ਆ ਗਿਆ?
ਇਨ ਥਰਟੀਨ ਡੇਜ਼।
ਬ੍ਰਦਰ, ਕਿੱਥੋਂ ਬਿਲੋਂਗ ਕਰਦੇ ਹੋ?
ਮੋਗਾ ਤੋਂ।
ਤੇ ਕਿੰਨੇ ਬੈਂਡ ਸਕੋਰ ਆਪਣੇ?
Overall six, one module five point five.
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
Within thirteen days.
ਕਿੱਥੋਂ ਬਿਲੋਂਗ ਕਰਦੇ ਬ੍ਰਦਰ?
ਬਰਨਾਲੇ ਤੋਂ ਹੀ।
ਤੇ ਆਪਣੀ ਰਿਫਿਊਜ਼ਲ ਸੀ ਦੋ?
ਹਾਂਜੀ, ਦੋ ਰਿਫਿਊਜ਼ਲ।
ਤੇ ਕਿੰਨੇ ਟਾਈਮ ਆਪਣਾ ਵੀਜ਼ਾ ਆ ਗਿਆ?
ਥਰਟੀਨ ਡੇਜ਼।
ਕਿੱਥੋਂ ਬਿਲੋਂਗ ਕਰਦੇ ਬ੍ਰਦਰ ਆਪਾਂ?
ਤਰਨਤਾਰਨ ਸਰ।
ਤੇ ਕਿੰਨੇ ਬੈਂਡ ਸਕੋਰ ਤੁਹਾਡੇ?
ਪੀਟੀਈ ਚੋਂ ਆ ਸਿਕਸਟੀ ਓਵਰਆਲ।
ਤੇ ਰਿਫਿਊਜ਼ਲ ਆਪਣੀ ਕੋਈ?
ਇੱਕ ਰਿਫਿਊਜ਼ਲ ਆਸਟ੍ਰੇਲੀਆ ਚੋਂ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਇਲੈਵਨ ਡੇਜ਼।
ਕਿੰਨੇ ਬੈਂਡ ਸਕੋਰ ਆ ਬ੍ਰਦਰ ਆਪਣੇ?
ਮੇਰੇ ਓਵਰਆਲ ਸੱਠ ਪੀਟੀਈ ਚ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
ਮੇਰੇ ਪੰਦਰਾਂ ਦਿਨਾਂ ਬਾਅਦ ਵੀਜ਼ਾ।
ਤੇ ਕਿੱਥੋਂ ਬਿਲੋਂਗ ਕਰਦੇ ਤੁਸੀਂ?
ਮੈਂ ਤਰਨ ਤਾਰਨ।
ਕਿੱਥੋਂ ਬਿਲੋਂਗ ਕਰਦੇ ਬ੍ਰਦਰ ਆਪਾਂ?
ਛਤਰੇ ਤੋਂ।
ਕਿੰਨੇ ਬੈਂਡ ਸਕੋਰ ਸੀ ਆਪਣੇ?
ਸੱਤ।
ਪਬਲਿਕ ਕਾਲਜ 'ਚ ਅਪਲਾਈ ਕੀਤਾ ਜੀ ਆਪਾਂ?
ਹਾਂਜੀ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਏਟ ਡੇਜ਼।
ਠੀਕ ਹੈ। ਕਿੰਨੇ ਬੈਂਡ ਸਕੋਰ ਆ ਵੀਰੇ ਆਪਣੇ?
ਓਵਰਆਲ ਛੇ।
ਤੇ ਕਿੱਥੋਂ ਬਿਲੋਂਗ ਕਰਦੇ ਹੋ?
ਸੰਗਰੂਰ ਜ਼ਿਲ੍ਹਾ ਮਾਨਸਾ।
ਕਿੰਨੇ ਟਾਈਮ ਬਾਅਦ ਜਾ ਕੇ ਤੁਹਾਡਾ ਕੈਨੇਡਾ ਦਾ ਸਟੱਡੀ ਵੀਜ਼ਾ ਆ ਗਿਆ?
ਫਿਫਟੀਨ ਡੇਜ਼।
ਜੇਕਰ ਤੁਸੀਂ ਆਪਣਾ ਰਿਫਿਊਜ਼ਲ ਤੇ ਗੈਪ ਤੇ ਘੇਰੇ 'ਚ ਫਸ ਚੁੱਕੇ ਹੋ ਤੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤੁਸੀਂ ਕਰਨਾ ਕੀ ਹੈ, ਸੋ ਤੁਸੀਂ ਗੁਰਕਿਰਪਾ ਦੀ ਬ੍ਰਾਂਚ ਨੂੰ ਵਿਜ਼ਿਟ ਕਰਨਾ ਤੇ ਤੁਸੀਂ ਵੀ ਆਪਣਾ ਕੈਨੇਡਾ ਦਾ ਸਟੱਡੀ ਵੀਜ਼ਾ ਲੈ ਕੇ ਜਾਣਾ ਹੈ। ਭਾਵੇਂ ਤੁਹਾਡੀ ਰਿਫਿਊਜ਼ਲ ਆ ਚੁੱਕੀ ਹੈ, ਘੱਟ ਬੈਂਡ ਸਕੋਰ, ਸੋ ਤੁਸੀਂ ਇੱਕ ਵਾਰੀ ਗੁਰਕਿਰਪਾ ਇਮੀਗ੍ਰੇਸ਼ਨ ਨੂੰ ਜ਼ਰੂਰ ਵਿਜ਼ਿਟ ਕਰੋ ਤੇ ਇੱਕ ਮੌਕਾ ਦਿਓ ਤੇ ਤੁਸੀਂ ਵੀ ਆਪ ਨੂੰ ਇਹਨਾਂ ਅਠਾਰਾਂ ਬੱਚਿਆਂ ਨੂੰ ਕੈਨੇਡਾ ਦਾ ਸਟੱਡੀ ਵੀਜ਼ਾ ਲੈ ਕੇ ਜਾ ਸਕਦੇ ਹੋ। ਧੰਨਵਾਦ।